ਸਤਿ ਸ਼੍ਰੀ ਅਕਾਲ ਜੀ। Punarnava Punjab Healthcare ਤੋਂ ਮੈਂ ਡਾਕਟਰ ਗੁਰਵਿੰਦਰ ਸਿੰਘ ਮਾਖਾ। ਅੱਜ ਅਸੀਂ ਸਾਡੀ ਪੀਐਨਪੀ ਹਸਪਤਾਲ ਰੱਲਾ ਪਿੰਡ ਦੀ ਬ੍ਰਾਂਚ ਦੇ ਵਿੱਚ ਬੈਠੇ ਹਾਂ। ਸਾਡੇ ਕੋਲ ਪੇਸ਼ੈਂਟ ਨੇ ਗੁਰਮੀਤ ਕੌਰ ਜੀ, ਜਿਹੜੇ ਕਿ ਚਨਹੇੜੀ ਪਿੰਡ ਨਾਭੇ ਦੇ ਲਾਗੋਂ ਸਾਡੇ ਕੋਲ ਆਉਂਦੇ ਨੇ। ਇਹਨਾਂ ਨੂੰ ਗਠੀਏ ਦੀ ਪ੍ਰੋਬਲਮ ਸੀ। ਇਹਨਾਂ ਦਾ ਆਰ ਏ ਕੁਆਂਟੀਟੇਟਿਵ ਜਦੋਂ ਸਾਡੇ ਕੋਲ ਆਏ ਸੀ ਤਾਂ ਉਦੋਂ ਦੋ ਸੌ ਤੀਹ ਸੀ। ਬਾਕੀ ਆਪਾਂ ਇਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਕਿ ਇਹਨਾਂ ਨੂੰ ਕਿਸ ਤਰ੍ਹਾਂ ਇਹਨਾਂ ਦੀ ਬਿਮਾਰੀ ਦੇ ਵਿੱਚ ਫਰਕ ਪਿਆ ਤੇ ਕੀ ਲਾਭ ਹੋਇਆ ਜੀ। ਹਾਂਜੀ ਗੁਰਮੀਤ ਕੌਰ ਜੀ, ਤੁਸੀਂ ਆਪਣੀ ਬਿਮਾਰੀ ਬਾਰੇ ਤੁਹਾਨੂੰ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂ ਵੀਰ ਜੀ, ਜਦੋਂ ਮੈਂ ਆਈ ਤੀ ਉਦੋਂ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ ਜੀ, ਪਰ ਉਸ ਤੋਂ ਬਾਅਦ ਮੈਂ ਹੌਲੀ ਹੌਲੀ ਬਹੁਤ ਸੈੱਟ ਹੋ ਗਈ। ਹੁਣ ਮੈਂ ਜਮੀ ਸੈੱਟ ਹਾਂ।
ਠੀਕ ਹੈ ਜੀ। ਤੇ ਤੁਹਾਡਾ ਇਲਾਜ ਚੱਲਦੇ ਨੂੰ ਕਿੰਨਾ ਟਾਈਮ ਹੋਇਆ ਜੀ? ਤੇ ਜਦੋਂ ਤੁਸੀਂ ਸਾਡੇ ਕੋਲ ਪਹਿਲੀ ਵਾਰ ਆਏ ਸੀ, ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਮੈਨੂੰ ਜੀ ਅਸਲ ਤਾਂ ਮੈਨੂੰ ਮਹੀਨੇ ਦੇ ਵਿੱਚ ਵਿੱਚ ਹੀ ਪਤਾ ਲੱਗਿਆ ਸੀ ਜੀ।
ਠੀਕ ਹੈ।
ਬਹੁਤ ਜ਼ਿਆਦਾ ਫਰਕ ਪੈ ਗਿਆ ਸੀ ਜੀ, ਅੱਧ ਵਾਂਗੂ ਫਰਕ ਪੈ ਗਿਆ ਸੀ ਮੈਨੂੰ ਮਹੀਨੇ 'ਚ।
ਜਿਸ ਤਰ੍ਹਾਂ ਹੁਣ ਤੁਹਾਨੂੰ ਦਵਾਈ ਛੱਡੇ ਨੂੰ ਵੀ ਕਾਫੀ ਟਾਈਮ ਹੋ ਗਿਆ, ਤੁਸੀਂ ਇੱਕ ਮਹੀਨੇ ਦੀ ਦਵਾਈ ਤਿੰਨ ਅਹ ਤਿੰਨ ਮਹੀਨੇ ਦੇ ਲਗਭਗ ਤੁਹਾਡੀ ਚੱਲ ਜਾਂਦੀ ਹੈ। ਦਵਾਈ ਛੱਡਣ ਤੋਂ ਬਾਅਦ ਕੋਈ ਦਿੱਕਤ ਤੁਹਾਨੂੰ ਆ ਰਹੀ ਹੋਵੇ?
ਨਾ ਜੀ, ਐਂ ਕੋਈ ਦਿੱਕਤ ਨਹੀਂ ਆਉਂਦੀ ਵੀ ਬਸ ਥੋੜੀ ਜਿਹੀ ਆ ਵੀ ਹੱਡਾਂ ਕਮਜ਼ੋਰ ਹੋਣ ਕਰਕੇ ਦਿੱਕਤ ਆਉਂਦੀ ਹੈ, ਗਠੀਏ ਵਾਲੀ ਕੋਈ ਦਿੱਕਤ ਨਹੀਂ ਆਉਂਦੀ ਮੈਨੂੰ ਜੀ।
ਹਾਂਜੀ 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 ਦੋਸਤੋ, ਇਹ ਸਾਡੇ ਜੋ ਮਰੀਜ਼ ਸੀਗੇ ਗੁਰਮੀਤ ਕੌਰ ਜੀ, ਇਹਨਾਂ ਨੂੰ ਗਠੀਏ ਦੀ ਕਾਫੀ ਜ਼ਿਆਦਾ ਸਮੱਸਿਆ ਸੀ। ਇਹਨਾਂ ਦੇ ਜੋੜ ਬਿਲਕੁਲ ਜੁੜੇ ਹੋਏ ਸੀ, ਦਰਦ ਬਹੁਤ ਜ਼ਿਆਦਾ ਭਿਆਨਕ ਦਰਦ ਹੁੰਦਾ ਸੀ। ਜਦੋਂ ਪਹਿਲੀ ਵਾਰ ਇਹ ਮੇਰੇ ਕੋਲ ਆਏ ਨੇ ਤਾਂ ਇਹ ਇਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ ਕਿ ਮੈਂ ਬਹੁਤ ਸਾਰੇ ਡਾਕਟਰਾਂ ਕੋਲ ਪਹਿਲਾਂ ਜਾ ਕੇ ਫਿਰ ਲਈ ਤੇ ਮੈਨੂੰ ਤੁਸੀਂ ਤਾਂ ਹੀ ਹੱਥ ਪਾਇਓ ਜੇ ਤੁਸੀਂ ਠੀਕ ਕਰ ਸਕਦੇ ਹੋ। ਤੇ ਅਸੀਂ ਉਦੋਂ ਇਹਨਾਂ ਨੂੰ ਭਰੋਸਾ ਦਿਵਾਇਆ ਸੀ ਤੇ ਅੱਜ ਇਹ ਸਾਡੇ ਸਾਹਮਣੇ ਬਿਲਕੁਲ ਠੀਕ ਨੇ। ਤੇ ਹੁਣ ਅੱਜ ਇਹ ਸਾਡੇ ਕੋਲੇ ਆ- ਤਕਰੀਬਨ ਇਹਨਾਂ ਦੀ ਆਖਰੀ ਵਿਜ਼ਿਟ ਹੈ ਤੇ ਹੁਣ ਵੀ ਇਹ ਤਿੰਨ ਚਾਰ ਮਹੀਨਿਆਂ ਬਾਅਦ ਸਾਡੇ ਕੋਲ ਆ ਕੇ ਫਾਲੋ ਅਪ ਦੇ ਲਈ ਆਉਂਦੇ ਨੇ। ਤੇ ਹੁਣ ਇਹਨਾਂ ਨੂੰ ਅਸੀਂ ਕੁਝ ਹਦਾਇਤਾਂ ਦੇ ਕੇ, ਜੋ ਗਠੀਏ ਦੇ ਮਰੀਜ਼ ਨੂੰ ਸਾਰੀ ਉਮਰ ਲਈ ਕੁਝ ਹਦਾਇਤਾਂ ਦਾ ਪਾਲਣ ਕਰਨਾ ਪੈਂਦਾ, ਆਮ ਅਵਸਥਾ ਅਸੀਂ ਦੁਬਾਰਾ ਨਹੀਂ ਬਣਨ ਦੇਣੀ ਹੁੰਦੀ, ਉਹਦੇ ਬਾਰੇ ਇਹਨਾਂ ਨੂੰ ਚੰਗੀ ਤਰ੍ਹਾਂ ਸਮਝਾ ਕੇ ਅੱਜ ਅਸੀਂ ਭੇਜਾਂਗੇ ਇੱਥੋਂ। ਸੋ ਜਿੰਨਾ ਵੀ ਅ, ਅ, ਕਿਸੇ ਵੀ ਮਰੀਜ਼ਾਂ ਨੂੰ ਗਠੀਏ ਦੀ ਪ੍ਰੋਬਲਮ ਰਹਿੰਦੀ ਹੈ, ਬਹੁਤ ਜ਼ਿਆਦਾ ਗਠੀਆ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਹੇਠ ਦਿੱਤੇ ਨੰਬਰਾਂ ਦੇ ਉੱਪਰ। ਹਾਂਜੀ, ਦੁਬਾਰਾ ਅ, ਗੁਰਮੀਤ ਅ, ਕੌਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਮਰੀਜ਼ਾਂ ਨੂੰ, ਗਠੀਏ ਦੇ ਮਰੀਜ਼ਾਂ ਨੂੰ?
ਹੁਣ ਜੀ ਮੈਂ ਤਾਂ ਇਹੀ ਕਹਿੰਦੀ ਆ ਵੀ ਉਰੇ ਬਹੁਤ ਵਧੀਆ ਇਲਾਜ ਹੁੰਦਾ, ਵੀ ਤੁਸੀਂ ਇੱਥੇ ਪਹੁੰਚੋ, ਵੀ ਭਾਈ ਜਿੰਨੀ ਮੈਨੂੰ ਦਿੱਕਤ ਤੀ ਨਹੀਂ ਕਿਸੇ ਨੂੰ ਹੋ ਸਕਦੀ। ਮੈਨੂੰ ਬਹੁਤ ਜ਼ਿਆਦਾ ਦਿੱਕਤ ਤੀ ਵੀਰੇ।
ਹਾਂਜੀ ਹਾਂਜੀ ਤੁਹਾਡੇ ਨਾਲ ਹੋਰ ਵੀ ਅ, ਦੋ ਮਰੀਜ਼ ਆਉਂਦੇ ਸੀ?
ਮੈਂ ਤਾਂ ਉੱਠ ਕੇ ਪਾਣੀ ਦਾ ਗਲਾਸ ਵੀ ਨਹੀਂ ਤੀ ਪੀ ਸਕਦੀ ਵੀਰੇ। ਵੀ ਜਿਹੜੀ ਅੱਜ ਮੈਂ ਸਾਰੀ ਧਾਰ ਡੋਕੀ ਤੋਂ ਲਾ ਗੋਹੇ ਗੋਹੇ ਤੋਂ ਕੰਮ ਕਰਦੀ ਆ ਸਾਰਾ।
ਹਾਂਜੀ ਹਾਂਜੀ ਠੀਕ ਹੈ ਠੀਕ ਹੈ।
ਹਾਂ।
ਹੁਣ ਤੁਸੀਂ ਸਾਰਾ ਕੰਮ ਆਪ ਕਰ ਲੈਂਦੇ ਹੋ?
ਹਾਂ ਜੀ, ਆਪ ਕਰਦੀ ਹਾਂ ਜੀ, ਹਾਂ, ਮੈਂ ਆਪ ਤੋਂ ਹੇਠੋਂ ਗਲਾਸ ਚੱਕ ਕੇ ਪਾਣੀ ਦਾ ਨਹੀਂ ਤੀ ਪੀ ਸਕਦੀ।
ਕਦੇ ਤੁਸੀਂ ਪਾਣੀ ਪੀਣ ਤੋਂ ਵੀ ਮੁਥਾਜ ਸੀ, ਪਾਣੀ ਵੀ ਨਹੀਂ ਸੀ। ਦੋਸਤੋ, ਇਹ ਸਾਰਾ ਕਮਾਲ ਸਾਡੇ ਆਯੁਰਵੇਦ ਦਾ, ਆਯੁਰਵੇਦ ਦੀ ਸਾਇੰਸ ਦਾ। ਸੋ ਆਯੁਰਵੇਦ ਦੇ ਨਾਲ ਜੁੜੋ, ਸਾਨੂੰ ਫੋਲੋ ਕਰੋ Punarnava Punjab Healthcare ਨੂੰ। ਧੰਨਵਾਦ।